ਕੁੜੀਆਂ ਕਰਦੇ ਐਸ਼ਨ, ਚੱਲ ਪਏ ਭਾਂਤ ਭਾਂਤ ਦੇ ਫੈਸ਼ਨ। ਬਿਊਟੀ ਪਾਰਲਰਾਂ ਵਿੱਚ ਜਾ ਕੇ ਕੁੜੀਆਂ ਆਵਣ ਕੇਸ ਕਟਾ ਕੇ, ਝਾਲਰ ਲਮਕੇ ਮੱਥਿਆਂ ਤੇ। ਅੱਖੀਂ ਸ਼ਹਿਰ ਵਿੱਚ ਵੇਖੋ ਜੇ ਵਿਸ਼ਵਾਸ ਨੀ ਕਥਿਆਂ ਤੇ।
ਐਸੇ ਸੂਟ ਸਿਉਂਦੇ ਟੇਲਰ, ਲੱਗ ਜੇ ਫਿਲਮ ਦਾ ਦਿਸਣ ਟਰੇਲਰ। ਲੱਗਣ ਨਾ ਸਿਆਣਿਆਂ ਨੂੰ ਚੰਗੀਆਂ, 1/3 ਛਾਤੀਆਂ ਨੰਗੀਆਂ, ਕਰਦੇ ਰੀਸ ਕਰਾਨੀ ਦੀ। ਦਿਨ ਕਲਯੁੱਗ ਦੇ ਮਾੜੇ, ਵਧ ਗਈ ਕਾਰ ਸ਼ੈਤਾਨੀ ਦੀ।
ਤੇ ਮੂਹਰੋਂ ਕੇਸ ਕਟਾਵਣ, ਵੱਜਦੇ ਗਿੱਚੀ ਤੇ ਲਟਕਾਵਣ। ਤੇ ਇੱਕ ਕੰਨ 'ਚ ਪਹਿਨ ਲਏ ਬੁੰਦੇ, ਜਿਵੇਂ ਨਚਾਰ ਸੀ ਪਹਿਲਾਂ ਹੁੰਦੇ, ਲੱਕੀਂ ਜੀਨ ਚੜ੍ਹਾ ਲਈ ਆ। ਹੈ ਲੜਕਾ ਕਿ ਲੜਕੀ ਭੋਰਾ ਸਮਝ ਨਾ ਆ ਰਹੀ ਆ।
ਭੋਰਾ ਭਰ ਨਾ ਮੰਨਦੇ ਹਾਨੀ ਮਰਦੋਂ।